ਚੋਰੀ ਦੀਆਂ ਵਾਰਦਾਤਾਂ ਤੇ ਲੁੱਟਖੋਹ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ گروਹ ਦਾ ਕੀਤਾ ਗਿਆ ਪਰਦਾਫਾਸ਼ ਨਮਸਕਾਰ ਜੀ ਤੁਸੀਂ ਦੇਖ ਰਹੇ ਹੋ ਡੀਡੀ ਨਿਊਜ਼ ਪੰਜਾਬ ਤੇ ਰਿਪੋਰਟਰ ਕੁਲਦੀਪ ਸਿੰਘ ਥੜਾ ਦੀ ਖਾਸ ਰਿਪੋਰਟ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋ ਡੀਐਸਪੀ ਸਰਵੰਤ ਸਿੰਘ ਬੱਲਵਲੋਂ ਦੱਸਿਆ ਗਿਆ ਹੈ ਕਿ ਥਾਣਾ ਮੁਖੀ ਫਲੋਰ ਸੰਜੀਪ ਕਪੂਰ ਵੱਲੋਂ ਪਟ્રોલ ਪੰਪ ਦੀ ਲੁੱਟਣ ਦੀ ਯੋਜਨਾ ਬਣਾ ਰਹੇ ਗੈਂਗ ਦੇ ਪੰਜ ਮੈਂਬਰਾਂ ਨੂੰ ਕਾਬੂ ਕਰਕੇ ਉਹਨਾਂ ਕੋਲੋਂ ਤਿੰਨ ਮੋਟਰਸਾਈਕਲ ਚਾਰ ਮੋਬਾਈਲ ਤਿੰਨ ਦਾਤਰ ਅਤੇ ਇੱਕ ਲੋਹਾ ਰਾਡ ਬਰਾਮਦ ਕਰਕੇ ਭਾਰੀ ਸਫਲਤਾ ਹਾਸਲ ਕੀਤੀ ਹੈ ਇਸ ਸਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਲਾਈਵ ਹੋ ਕੇ ਡੀਐਸਪੀ ਸਰਪੰਚ ਸਿੰਘ ਬਲਜੀ ਕੀ ਕਹਿੰਦੇ ਨੇ ਦੇਖਦੇ ਹਾਂ ਮੌਕੇ ਦੀਆਂ ਲਾਈਵ ਤਸਵੀਰਾਂ ਅ ਜੀਨਾ ਸਰ ਨੂੰ ਮੁਖ ਕਰਕੇ ਸ਼੍ਰੀ ਹਰਕਮ ਸਿੰਘ ਖੱਤ ਜੀ ਐਸਐਸਪੀ ਸਾਹਿਬ ਬਿਹਾਰੀ ਚੰਦ ਇਹ ਉਹਨਾਂ ਸ਼ਰਬਦ ਤੇ ਮਾੜੇ ਅਸਰਾਂ ਦੇ ਵਿਰੁੱਧ ਮਹਿਮ ਚਲਾਈ ਗਈ ਹੈ ਇਸ ਨੂੰ ਨੂੰ ਸਫਲਤਾ ਮਿਲੀ ਜਦੋਂ ਆਪਰੇਸ਼ਨ ਕੀਤਾ ਗਿਆ ਮਾੜੇ ਅਸਰਾਂ ਦੇ ਵਿਰੁੱਧ ਇਨਸਪੈਕਟਰ ਸੰਜੀਵਪੁਰ ਐਸ ਐਚਓ ਫਲੋਰ ਅਤੇ ਉਹਦੀ ਟੀਮ ਨੂੰ ਜਿਹੜੇ ਪੰਜ ਮੈਂਬਰੀ ਗਰੂਪ ਜਿਹੜਾ ਸੀ ਪੈਟਰੋਲ ਕੰਪ ਤੇ ਹੋਰ ਰੂਟਾ ਹੋਣਾਂ ਦੇ ਜੋਸ਼ਨਾ ਬਣਾ ਰਿਆ ਸੀ ਇਹਨਾਂ ਨੂੰ ਕਾਬੂ ਕੀਤਾ ਗਿਆ ਜਿਨ੍ਹਾਂ ਪਾਸੋਂ ਤਿੰਨ ਮੋਟਰਸਾਈਕਲ ਚੋਰੀ ਦੇ ਬਰਾਮਦ ਕੀਤੇ ਗਏ ਚਾਰ ਜਿਹੜੇ ਮੋਬਾਈਲ ਬਰਾਮਦ ਕੀਤੇ ਗਏ ਨੇ ਜਿਹੜੇ ਕਿ ਇਹਨਾਂ ਨੇ ਕੁਝ ਲੇਡੀਆਂ ਕੋਲ ਹੋਈ ਸੀ ਤੇ ਹਾਈ ਜੇਤੇ ਕੁਝ ਕ੍ਰਾਈਮ ਕਰਦੇ ਸੀ ਉੱਥੋਂ ਇਹਨਾਂ ਨੇ ਇੱਕ ਹੋ ਕੀਤੀ ਸੀ ਤੇ ਇਹਨਾਂ ਨੂੰ ਕਾਬੂ ਕੀਤਾ ਗਿਆ ਹੈ ਸਰ ਪਸ਼ੋਪੜ ਕੀ ਕਰਨਾਂ ਦਾ ਵਿੱਚ ਜਿਹੜੇ ਪਸ਼ੋਕੜ ਇਹਨਾਂ ਦੇ ਤਕਰੀਬ 7 ਮਕਦਮਿਆਂ ਦੇ ਉੱਤੇ ਦਰਜ ਨਹੀਂ ਹੈ ਪ੍ਰੀਵੀਅਸ ਰਿਪੋਰਟ ਦੇ ਮੁਤਾਬਕ ਜੀ ਤੇ ਇਹਨਾਂ ਦਾ ਇੱਕ ਲੀਸਮਾਰਡ ਲੈ ਰਹੇ ਹਾਂ ਉਹਦੇ ਵਿੱਚ ਅਸੀਂ ਇਹਨਾਂ ਦਾ ਬਾਰੇ ਹੋਰ ਪੁਸ਼ਟੀਸ਼ ਕਰਾਂਗੇ ਇਹਨਾਂ 'ਚ ਇੱਕ ਦੋ ਮੈਂਬਰ ਹੈਗੇ ਆ ਜਿਹੜੇ ਕਿ ਨਸ਼ੇ ਦੇ ਆਦੀ ਹੈਗੇ ਨੇ ਪੁਰਾਣੇ ਬਾਰੇ ਜਿਹੜਾ ਸੀ ਜਿਹੜਾ ਸੀ ਉਹ ਟੈਸਟ ਕਰਾ ਰਹੇ ਉਹਨਾਂ ਦਾ ਆਰਬਟਿਕ ਫਿਰ ਪੁਰਾਣੇ ਮਕਦਮੇ ਪੁਰਾਣੇ ਮਕਦਮੇ ਇਹਨਾਂ ਤੇ ਸੱਤ ਮਕਦਮੇ ਜਿਹੜੇ ਪੁਰਾਣੇ ਦਰਜ ਨੇ ਇੱਥੇ ਮੈਂ ਵੀ ਦੱਸਣ ਚਾਹੁੰਦਾ ਵੀ ਇਹ ਪੰਜਾ ਮੈਮਰੀ ਕੋਰ ਦੇ ਵਿੱਚੋਂ ਇੱਕ ਪੁਰਾਣਾ ਪੀਓ ਸੀ ਜੀ ਉਹਨੂੰ ਵੀ ਜਿਹਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਇਹ ਸਾਰੇ ਜਿਹੜੇ ਆ ਇਹ ਮਾੜੇ ਜਿਹੜੇ ਸੀ ਲੁੱਟੋਖਾੜੇ ਇੱਕ ਨਸਮਤ ਰੱਖਦੇ ਨੇ ਤੇ ਚੋਰੀ ਦੀਆਂ ਮਾਰਦਾਪਾਂ ਕਰਦੇ ਸੀ ਇਹਨਾਂ ਨੂੰ ਕਾਬੂ ਕਰਦੇ ਨਾਲ ਜਿਹੜਾ ਸਾਡਾ ਇਹ ਇਸ ਮਹੀਨੇ ਦੇ ਵਿੱਚ ਇਹ ਸਾਡਾ ਪੰਜਵਾਂ ਗੈਂਗ ਹੈਗਾ ਜਿਹੜਾ ਫਲੋਰ ਪੁਲਿਸ ਵੱਲੋਂ ਅਸੀਂ ਹਾਈਵੇ ਕ੍ਰਾਈਮ ਨਾਲ ਸੰਬੰਧਿਤ ਜਿਹੜੇ ਹੈ ਕਾਬੂ ਕੀਤਾ ਇੱਕ ਲੋਕਲ ਹੋਇਆ ਸੀ ਤੇ ਬਾਕੀ ਦੀ ਵੈਰੀਫਿਕੇਸ਼ਨ ਚੱਲ ਰਹੀ ਹੈ ਕੋਈ ਦਰਾਨੇ ਰਿਮਾਰਡ ਇਹਨਾਂ ਤੋਂ ਕੋਸ਼ਿਸ਼ ਕਰਕੇ ਸਾਫ਼ ਕਰਾਂਗੇ ਇਹਨਾਂ ਦੇ ਹੋਰ ਵੀ ਸਾਥੀ ਕਰ ਲਈ ਪੰਜ ਸਾਥੀ ਨੇ ਜਾਂ ਤੇ ਹੋਰ ਵੀ ਸਾਥੀ ਜਿਹੜੇ ਆ ਕੋਈ ਚੋਰੀਆਂ ਵਾਲੇ ਉਹਨਾਂ ਬਾਰੇ ਕਲੀਅਰ ਕੀਤਾ ਜਾਵੇਗਾ ਕਿ ਹੋਰ ਵੀ ਕਿਸੇ ਨਾਲੇ ਮਿਲ ਕੇ ਕੰਮ ਕਰਦੇ ਸੀ ਕਿ ਨਹੀਂ ਕਰ ਪਿਛਲੀ ਵਾਰਦਾਤਾਂ ਜਿਹੜੀਆਂ ਇਹਨਾਂ ਨੇ ਕੀਤੀਆਂ ਨੇ 10 ਵਾਰਦਾਤਾਂ ਤੋਂ ਬਣੀਆਂ ਨੇ ਇਹ 10 ਵਾਰਦਾਤਾਂ ਜਿਹੜੀਆਂ ਇਹਨਾਂ ਨੇ ਗੁਰਾਇਆ ਤੇ ਲੁਧਿਆਣਾ ਦੇ ਏਰੀਆ ਤੇ ਫਲੋਰ ਦੇ ਜੀ ਵਿੱਚ ਕੀਤੀ